ਬਠਿੰਡਾ ਪੁਲਿਸ ਵੱਲੋਂ ਲੁੱਟ-ਖੋਹ ਕਰਨ ਵਾਲੇ ਚਾਰ ਵਿਅਕਤੀਆਂ ਨੂੰ ਦੇਸੀ ਪਿਸਤੌਲ ਸਣੇ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ। ਦਰਅਸਲ ਇਹ ਜਾਣਕਾਰੀ ਡੀਐਸਪੀ ਸਿਟੀ 1 ਸੰਦੀਪ ਭਾਟੀ ਨੇ ਦਿੱਤੀ ਹੈ। ਡੀਐਸਪੀ ਨੇ ਦੱਸਿਆ ਕਿ ਕੱਲ੍ਹ ਸਵੇਰੇ 3 ਵਜੇ ਸਬਜ਼ੀ ਮੰਡੀ ਦੇ ਵਿੱਚ ਸਬਜ਼ੀ ਖਰੀਦਣ ਆ ਰਹੇ ਇੱਕ ਵਿਅਕਤੀ ਨੂੰ ਇੱਕ ਗੱਡੀ ਦੇ ਵਿੱਚ ਸਵਾਰ ਚਾਰ ਵਿਅਕਤੀਆਂ ਨੇ ਲੁੱਟਣ ਦੀ ਕੋਸ਼ਿਸ਼ ਕੀਤੀ ਹੈ। ਪੀੜਤ ਨੇ ਲੁਟੇਰਿਆਂ ਦੇ ਵਿੱਚੋਂ ਇੱਕ ਨੂੰ ਪਛਾਣ ਲਿਆ ਤੇ ਇਸ ਕਾਰਨ ਲੁਟੇਰੇ ਘਬਰਾ ਗਏ ਨੇ। ਇਸ ਦੌਰਾਨ ਇੱਕ ਗੋਲੀ ਚੱਲੀ ਹੈ ਜੋ ਕਿ ਇੱਕ ਸਾਥੀ ਦੇ ਲੱਗ ਜਾਂਦੀ ਹੈ ਤੇ ਜ਼ਖਮੀ ਹੋ ਜਾਂਦਾ ਹੈ। ਹਾਲਾਂਕਿ ਉੱਥੋਂ ਭੱਜਦੇ ਸਮੇਂ ਉਹਨਾਂ ਦੀ ਗੱਡੀ ਵੀ ਹਾਦਸੇ ਦਾ ਸ਼ਿਕਾਰ ਹੋਈ ਹੈ ਤੇ ਉਹ ਗੱਡੀ ਨੂੰ ਮੌਕੇ ਤੇ ਛੱਡ ਕੇ ਹੀ ਭੱਜ ਗਏ ਨੇ। ਤਾਂ ਪੁਲਿਸ ਨੇ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਇੱਕ ਜ਼ਖਮੀ ਮੁਲਜ਼ਮ ਜਿਹੜਾ ਇਸ ਵੇਲੇ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਹੈ। ਹੈਰਾਨੀ ਦੀ ਗੱਲ ਹੈ ਕਿ ਇਹ ਚਾਰੇ ਮੁਲਜ਼ਮ ਰਾਤ 11 ਤੋਂ ਸਵੇਰ 3 ਵਜੇ ਤੱਕ PAJERO ਗੱਡੀ ਦੇ ਵਿੱਚ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ। ਇਹ ਲੋਕ ਬਠਿੰਡਾ ਤੋਂ ਇਲਾਵਾ ਹੋਰਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਲੁੱਟ-ਖੋਹ ਕਰਦੇ ਸਨ। ਪੁਲਿਸ ਇਸ ਮਾਮਲੇ ਦੀ ਫਿਲਹਾਲ ਗੰਭੀਰਤਾ ਦੇ ਨਾਲ ਜਾਂਚ ਕਰ ਰਹੀ ਹੈ। ਇਹ ਵੀ ਪਤਾ ਲੱਗਿਆ ਕਿ ਗਿਰੋਹ ਦਾ ਮੁੱਖ ਮੁਲਜ਼ਮ ਮੈਡੀਕਲ ਏਜੰਸੀ ਦਾ ਮਾਲਕ ਹੈ ਤੇ ਬਾਕੀ ਤਿੰਨ ਸਾਥੀ ਵੀ ਮੈਡੀਕਲ ਲਾਈਨ ਦੇ ਨਾਲ ਹੀ ਸੰਬੰਧਿਤ ਨੇ। ਤਾਂ ਪੁਲਿਸ ਦੇ ਵੱਲੋਂ ਲੁੱਟ ਦੇ ਵਿੱਚ ਵਰਤੀ ਗਈ ਗੱਡੀ ਤੇ ਦੇਸੀ ਪਿਸਤੌਲ ਬਰਾਮਦ ਕਰ ਲਈ ਹੈ ਤੇ ਜਾਂਚ ਕੀਤੀ ਜਾ ਰਹੀ ਹੈ।
ਕੱਲ੍ਹ ਮਿਤੀ 30/8/2025 ਨੂੰ ਲਾਲ ਸਿੰਘ ਸਨ of Resham Singh ਵਾਸੀ ਨਰੂਆਣਾ ਨੇ ਏਐਸਆਈ ਕਸ਼ਮੀਰ ਸਿੰਘ ਐਸ ਥਾਣਾ ਕਨਾਲ ਕਲੋਨੀ ਪਾਸ ਆਪਣਾ ਬਿਆਨ ਦਰਜ ਕਰਾਇਆ ਕਿ ਕੱਲ੍ਹ ਮਾਰਨਿੰਗ ਸਵਾ 3 ਵਜੇ ਉਹ ਆਪਣੇ ਪਿੰਡ ਤੋਂ ਸਬਜ਼ੀ ਵੇਚਣ ਲਈ ਸਬਜ਼ੀ ਮੰਡੀ ਆ ਰਿਹਾ ਸੀ। ਜਦੋਂ ਧੀਰ ਲਾਡਲੀ ਚੌਂਕ ਤੋਂ ਬਾਦਲ ਪੁਲ ਚੜ੍ਹਨ ਲੱਗਾ ਤਾਂ ਪਿੱਛੋਂ ਇੱਕ ਚਿੱਟੇ ਰੰਗ ਦੀ PAJERO ਗੱਡੀ ਆਈ, ਜਿਸ ਵਿੱਚ ਚਾਰ ਵਿਅਕਤੀ ਸਵਾਰ ਸਨ, ਮੋਨੇ ਨੌਜਵਾਨ, ਜਿਨ੍ਹਾਂ ਨੇ ਉਹਦੇ ਮੋਟਰਸਾਈਕਲ ਨੂੰ ਘੇਰ ਕੇ ਤੇ ਖੋਹ ਕਰਨ ਦੀ ਕੋਸ਼ਿਸ਼ ਕੀਤੀ। ਤਾਂ ਜਿਹੜਾ ਲਾਲ ਸਿੰਘ ਨੇ ਉਹਨਾਂ ਵਿੱਚ ਇੱਕ ਵਿਅਕਤੀ ਦੀ ਪਛਾਣ ਕਾਰਤਿਕ ਸਿੰਗਲਾ ਵਜੋਂ ਕੀਤੀ। ਕਾਰਤਿਕ ਸਿੰਗਲਾ ਜਿਹੜਾ ਕਿ ਸਿੰਗਲਾ ਮੈਡੀਕਲ ਏਜੰਸੀ ਜੋ ਗਾਂਧੀ ਮਾਰਕੀਟ ਵਿੱਚ ਹੈ, ਉਹਦਾ ਮਾਲਕ ਹੈ। ਕਿਉਂਕਿ ਜਿਹੜਾ ਲਾਲ ਸਿੰਘ ਸੀ, ਉਹ ਅਕਸਰ ਉਹ ਦੁਕਾਨ ਤੇ ਪਹਿਲਾਂ ਜਾਂਦਾ ਹੁੰਦਾ ਸੀ ਉਹ ਆਪਣੇ ਪਸ਼ੂਆਂ ਦੀ ਦਵਾਈ ਲੈਣ ਵਾਸਤੇ, ਤੇ ਉੱਥੇ ਹੀ ਮਾਨਵ ਮੈਂਡੀ ਤੇ ਜਿਹੜਾ ਤੀਸਰਾ ਦੋਸ਼ੀ ਮੋਹਿਤ ਤੇ ਦਿਨੇਸ਼ ਵੀ ਉੱਥੇ ਦੁਕਾਨ ਤੇ ਹੁੰਦੇ ਸੀ। ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਬੰਦਾ ਲਾਲ ਸਿੰਘ ਨੂੰ ਜਾਣਦਾ ਹੈ, ਤਾਂ ਉਹ ਘਬਰਾਹਟ ਵਿੱਚ ਆ ਗਏ। ਤਾਂ ਇੰਨੇ ਵਿੱਚ ਜਿਹੜਾ ਮਾਨਵ ਮੈਂਡੀ ਦੇ ਹੱਥ ਵਿੱਚ ਇੱਕ ਦੇਸੀ ਪਿਸਤੌਲ 12 ਬੋਰ ਕੱਟਾ ਸੀ। ਘਬਰਾਹਟ ਵਿੱਚ ਆਉਣ ਕਰਕੇ ਜਦੋਂ ਪਿਛਾਂਹ ਨੂੰ ਹਟਣ ਲੱਗਿਆ ਤਾਂ ਉਹਦੇ ਹੱਥੋਂ ਜਿਹੜਾ ਪਿਸਤੌਲ ਦਾ ਫਾਇਰ ਹੋਇਆ ਤੇ ਉਹ ਦਿਨੇਸ਼ ਦੇ ਪੱਟ 'ਤੇ ਲੱਗਿਆ। ਤੇ ਘਬਰਾਉਣ ਤੋਂ ਬਾਅਦ ਉਸ ਨੂੰ ਜਿਹੜੀ PAJERO ਗੱਡੀ ਵਿੱਚ ਕੰਡਕਟਰ ਸੀਟ ਤੇ ਚੱਕ ਕੇ ਭੱਜ ਗਏ। ਭੱਜਣ ਲੱਗੇ ਤਾਂ ਅੱਗੇ ਇੱਕ ਪੱਥਰ ਦੇ ਵਿੱਚ ਗੱਡੀ ਟਕਰਾ ਗਈ, ਜਿੱਥੇ ਗੱਡੀ ਦਾ ਟਾਇਰ ਫਟਣ ਕਰਕੇ ਗੱਡੀ ਉੱਥੇ ਛੱਡ ਛੱਡ ਕੇ ਬਾਬਾ ਜੀਵਨ ਸਿੰਘ ਚੌਂਕ ਨੂੰ ਚਲੇ ਗਏ। ਅੱਜ ਮਿਤੀ 31/8/2025 ਨੂੰ ਏਐਸਆਈ ਕਸ਼ਮੀਰ ਸਿੰਘ ਨਰੂਆ ਰੋਡ ਤੇ ਗਸ਼ਤ ਕਰ ਰਿਹਾ ਸੀ ਤਾਂ ਉੱਥੇ ਮੌਕੇ ਤੇ ਉਹਨੇ ਕਾਰਤਿਕ ਸਿੰਗਲਾ, ਮੋਹਿਤ ਤੇ ਮਾਨਵ ਮੈਂਡੀ ਨੂੰ ਮੁਕੱਦਮੇ 'ਚ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਨ ਤੋਂ ਬਾਅਦ ਜਿਹੜਾ ਵਰਤੋਂ ਹਥਿਆਰ ਵਰਤਿਆ ਗਿਆ ਸੀ, ਦੇਸੀ ਪਿਸਤੌਲ 12 ਬੋਰ ਕੱਟਾ, ਇੱਕ ਖੋਲ, ਦੋ ਕਾਪੇ, ਇੱਕ ਕਿਰਪਾਨ ਤੇ ਅੱਠ ਮੋਬਾਈਲ ਫੋਨ ਤੇ ਵਰਤੀ ਹੋਈ ਗੱਡੀ PB02CP 6007 PAJERO ਬਰਾਮਦ ਕੀਤੀ ਜਾ ਚੁੱਕੀ ਹੈ ਤੇ ਦੋਸ਼ੀਆਂ ਨੂੰ ਮੁਕੱਦਮੇ 'ਚ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਇਹਨਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਪੁੱਛਗਿੱਛ ਤੇ ਪਤਾ ਲੱਗਿਆ ਕਿ ਇਹਨਾਂ ਨੇ ਪਹਿਲਾਂ ਵੀ ਇੱਕ 17/8/2025 ਨੂੰ ਜਿਹੜਾ ਗਣਪਤੀ ਪੁਲ ਦੇ ਉੱਪਰ ਵਾਰਦਾਤ ਕੀਤੀ ਸੀ, ਜਿੱਥੇ ਇੱਕ ਘੁੱਦਾ ਪਿੰਡ ਦਾ ਜ਼ਿਮੀਂਦਾਰ ਸਬਜ਼ੀ ਵੇਚਣ ਲਈ ਆਇਆ ਸੀ ਤਾਂ ਅਲਟੋ ਗੱਡੀ ਨੂੰ ਘੇਰ ਕੇ ਭੰਨ ਤੋੜ ਕਰਕੇ 3600 ਰੁਪਏ ਦੀ ਖੋਹ ਕੀਤੀ ਸੀ ਤੇ ਇੱਕ ਵਾਰਦਾਤ ਇਹਨਾਂ ਨੇ ਨਰੂਆਣਾ ਪਿੰਡ ਇੱਕ ਲੇਡੀ ਜਿਹੜੀ ਐਕਟਿਵਾ ਤੇ ਜਾ ਰਹੀ ਸੀ, ਉਸ ਨੂੰ ਉਹਦੀਆਂ ਕੰਨਾਂ ਦੀਆਂ ਵਾਲੀਆਂ ਤੇ ਚੇਨ ਦੀ ਖੋਹ ਕੀਤੀ ਸੀ ਅਤੇ ਇੱਕ ਹੋਰ ਵਾਰਦਾਤ ਇਹਨਾਂ ਨੇ ਲਹਿਰਾ ਮੁਹੱਬਤ ਜਿਹੜਾ ਫਾਟਕ ਪੈਂਦਾ ਹੈ, ਉੱਥੇ 50,000 ਰੁਪਏ ਤੇ ਇੱਕ ਮੋਬਾਈਲ ਫੋਨ ਖੋਹਿਆ ਸੀਗਾ। ਇਹਨਾਂ ਦੇ ਖਿਲਾਫ ਨਥਾਣਾ ਥਾਣਾ ਸਦਰ, ਬਠਿੰਡਾ ਤੇ ਕਨਾਲ ਕਲੋਨੀ ਵਿੱਚ ਵੀ ਮੁਕੱਦਮੇ ਦਰਜ ਹੈ। ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ, ਜਿਹਨਾਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ।
ਇਹ ਸਾਰੇ ਮਾਮਲੇ ਦੇ ਸਾਰੇ ਹੁੰਦੇ ਆ ਬੰਦੇ ਇਕੱਠੇ?
ਹਾਂਜੀ, ਇਹ ਸਾਰੇ ਚਾਰੇ ਬੰਦੇ ਹੁੰਦੇ ਆ ਜਿਹੜੀਆਂ ਵਾਰਦਾਤਾਂ ਕਰਦੇ ਆ। ਤਕਰੀਬਨ 2 ਮਹੀਨਿਆਂ ਤੋਂ ਇਹ ਵਾਰਦਾਤਾਂ ਕਰ ਰਹੇ ਆ ਤੇ PAJERO ਗੱਡੀ ਦੇ ਵਿੱਚ ਹੀ ਵਾਰਦਾਤ ਕਰਦੇ ਆ। ਇਹ ਰਾਤ ਨੂੰ 11 ਵਜੇ ਨਿਕਲਦੇ ਆ, ਸਵੇਰੇ 4-5 ਵਜੇ ਵਾਪਸ ਆ ਜਾਂਦੇ।
ਕੋਈ ਨਸ਼ਾ ਨੁਸ਼ਾ ਕਰਦੇ ਵੀ ਆਦੀ ਕੋਈ?
ਬੈਕਗ੍ਰਾਉਂਡ ਕੀ ਹੈ ਇਹਨਾਂ ਦਾ?
ਨਸ਼ੇ ਵਾਲੀ ਗੱਲ ਹਜੇ ਕੱਲ੍ਹ ਕੋਈ ਸਾਹਮਣੇ ਨਹੀਂ ਆਈ, ਫਿਰ ਵੀ ਇਹਨਾਂ ਦਾ ਡੋਪ ਟੈਸਟ ਵਗੈਰਾ ਕਰਾਵਾਂਗੇ।
ਕੀ ਇਹ ਪੜ੍ਹੇ ਲਿਖੇ ਜਾਂ ਅਨਪੜ੍ਹ ਹੈ ਜਾਂ
ਇਹ ਪੜ੍ਹੇ ਆ ਜੀ। ਜਿਹੜਾ ਕਾਰਤਿਕ ਸਿੰਗਲਾ, ਇਹਦੀ ਸਿੰਗਲਾ ਮੈਡੀਕਲ ਏਜੰਸੀ ਗਾਂਧੀ ਮਾਰਕੀਟ ਦੁਕਾਨ ਹੈ, ਮੈਡੀਕਲ ਸ਼ਾਪ ਹੈ ਉੱਥੇ। ਜਿਹੜਾ ਮਾਨਵ ਮੈਂਡੀ ਹੈ, ਉਹ ਦੁਕਾਨ ਤੇ ਨਾਲ ਕੰਮ ਕਰਦਾ ਹੈ। ਜਿਹੜਾ ਮੋਹਿਤ ਹੈ, ਇਹ ਲੈਬੋਰਟਰੀ 'ਚ ਕੰਮ ਕਰਦਾ ਹੈ ਤੇ ਜਿਹੜਾ ਦੂਸਰਾ ਜਿਹੜਾ ਬੰਦਾ ਦਾਖਲ ਹੋਇਆ, ਚੌਥਾ ਬੰਦਾ।
ਸਰ, ਜਿਹੜੀ ਗੱਡੀ ਹੈ ਇਹਨਾਂ ਕੋਲ, ਗੱਡੀ ਉਹਨਾਂ ਦੀ?
ਗੱਡੀ PAJERO ਗੱਡੀ ਹੈ, ਉਹ ਕਾਰਤਿਕ ਸਿੰਗਲਾ ਦੀ ਗੱਡੀ ਹੈ।
ਦਾਖਲਾ ਕੀ ਕਰਦੇ?
ਜਿਹੜਾ ਦਿਨੇਸ਼ ਹੈ, ਉਹ ਵੀ ਇਹਨਾਂ ਨਾਲ ਹੀ ਉੱਥੇ ਦੁਕਾਨ ਤੇ ਬੈਠਦਾ ਮੈਡੀਕਲ ਏਜੰਸੀ ਦੇ। ਇਹ ਇਹਨਾਂ ਨੇ ਜਦੋਂ ਫਾਇਰ ਲੱਗਣ ਤੋਂ ਬਾਅਦ ਜਿਹੜਾ ਇਹਨਾਂ ਨੂੰ ਪਹਿਲਾਂ ਦਿਨੇਸ਼ ਨੂੰ ਇਹ ਚੱਕ ਕੇ ਲੈ ਕੇ ਆ ਗਏ ਸੀ ਸਿਵਲ ਹਸਪਤਾਲ ਬਠਿੰਡਾ, ਤੋਂ ਸਿਵਲ ਹਸਪਤਾਲ ਤੋਂ ਹੁਣ ਕੋਸਮੋ 'ਚ ਦਾਖਲ ਹੈ, ਜਿਸ ਦਾ ਉਹ ਇਲਾਜ ਚੱਲ ਰਿਹਾ ਹੈ। ਇਲਾਜ ਤੋਂ ਬਾਅਦ ਉਹਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਇਹਨਾਂ ਦਾ ਆਪਸ ਵਿੱਚ ਸੰਬੰਧ ਕੀ ਹੈ? ਇਕੱਠੇ ਕਿਵੇਂ?
ਸਬੰਧ ਤਾਂ ਇਕੱਠੇ ਆ, ਕਿਉਂਕਿ ਉਹ ਮੈਡੀਕਲ ਸਟੋਰ ਕਾਰਤਿਕ ਸਿੰਗਲਾ ਦਾ ਉੱਥੇ ਮੈਂਡੀ ਉਹਦੇ ਦੁਕਾਨ ਤੇ ਨੌਕਰੀ ਕਰਦਾ ਹੈ ਤੇ ਇੱਕ ਲੈਬੋਰਟਰੀ ਵਾਲਾ ਉਹ ਵੀ ਉੱਥੇ ਮੋਹਿਤ ਰਹਿੰਦਾ ਹੈ ਤੇ ਦਿਨੇਸ਼ ਦੇ ਨਾਲ ਹੀ ਹੁੰਦਾ ਹੈ।
ਉਹਦੀ ਮੈਡੀਕਲ ਏਜੰਸੀ ਆ, ਮਤਲਬ ਚੰਗਾ ਕੰਮ ਹੁੰਦਾ, ਫਿਰ ਉਹ ਲੁੱਟ ਖੋਹ ਵਾਲੇ ਪਾਸੇ ਕਾਰਨ ਕੀ ਕਾਰਨ?
ਉਹਦੇ ਖਰਚੇ ਜ਼ਿਆਦਾ ਹੋਣ ਕਰਕੇ ਮੈਡੀਕਲ ਏਜੰਸੀ ਵੀ ਹੁਣ ਕੋਈ ਜ਼ਿਆਦਾ ਨਹੀਂ ਚੱਲ।
ਇਹ ਰਹਿਣ ਵਾਲੇ ਕਿੱਥੋਂ ਦੇ ਜੀ?
ਇਹ ਸੁਰਖੀ ਰੋਡ ਦੇ ਰਹਿਣ ਵਾਲੇ ਜੀ।
ਚਾਰੇ?
ਚਾਰੇ, ਹਾਂਜੀ।
ਇਹ ਨਸ਼ੇ ਵਾਲੇ ਕਰਦੇ ਜੀ?
ਨਸ਼ੇ ਵਾਲੀ ਬਿਲਕੁਲ ਹਜੇ ਕੋਈ ਸਾਹਮਣੇ ਨਹੀਂ ਆਈ ਗੱਲ, ਫਿਰ ਵੀ ਅਸੀਂ ਇਹਦਾ ਡੋਪ ਟੈਸਟ ਕਰਕੇ ਚੈੱਕ ਕਰਾਂਗੇ।
ਤੇ ਲੁੱਟਾਂ ਇਹ ਬਠਿੰਡੇ ਤੋਂ ਇਲਾਵਾ ਹੋਰ ਦੂਜੇ ਸ਼ਹਿਰਾਂ 'ਚ ਵੀ ਕਰਦੇ?
ਬਠਿੰਡੇ ਤੋਂ ਇਲਾਵਾ ਇਹਨਾਂ ਨੇ ਜਿਹੜੀਆਂ ਭੁੱਚੋ, ਉਸ ਤੋਂ ਇਲਾਵਾ ਇਹਨਾਂ ਨੇ ਫਿਰੋਜ਼ਪੁਰ ਦੇ ਵੀ ਖੋਹ ਕੀਤੀ ਹੈ 6000 ਰੁਪਏ ਦੀ, ਕੋਟਕਪੂਰਾ ਖੋਹ ਕੀਤੀ ਹੈ ਤੇ ਇਧਰੋਂ ਬਰਨਾਲਾ ਏਰੀਆ 'ਚ ਵੀ ਖੋਹ ਕੀਤੀ।
ਗੱਡੀ ਹੀ ਲੈ ਕੇ ਇਹਨਾਂ ਤੋਂ ਬਾਹਰ ਵੀ?
ਗੱਡੀ ਇਹੀ ਲੈ ਕੇ ਜਾਂਦੇ।
ਤੇ ਰਾਤ ਨੂੰ ਹੀ ਨਿਸ਼ਾਨਾ ਬਣਾਉਂਦੇ ਸੀ ਆਪ?
ਹਾਂਜੀ, ਰਾਤ ਨੂੰ ਜਿਵੇਂ ਰਾਹਗੀਰ ਆ ਜਾਂ ਕੋਈ ਬੰਦੇ ਦੋ ਇਕੱਠੇ ਜਾ ਰਹੇ ਆ, ਮੋਟਰਸਾਈਕਲ ਤੇ ਜਾ ਰਹੇ ਆ ਜਾਂ ਕੋਈ ਵਹੀਕਲ ਤੇ ਜਾ ਰਹੇ ਆ, ਉਹਨੂੰ ਘੇਰ ਕੇ ਕੁੱਟਮਾਰ ਕਰਦੇ ਆ।
ਸਰ, ਕਿੰਨੀ ਦੇਰ ਤੋਂ ਕਰਦੇ ਆ?
ਇਹ ਤਕਰੀਬਨ 2 ਮਹੀਨੇ ਤੋਂ ਵਾਰਦਾਤ ਕਰ ਰਹੇ ਆ।
ਅਸਲੇ ਦਾ ਪਤਾ ਲੱਗਿਆ ਵੀ ਇਹਨਾਂ ਦਾ ਆਪਦਾ ਕਿ ਕਿੱਥੋਂ ਦੀ?
ਅਸਲਾ ਦੇਸੀ ਪਿਸਤੌਲ ਹੈ ਜੀ, 12 ਬੋਰ ਕੱਟਾ। ਉਹ ਪਤਾ ਕਰਾਂਗੇ ਵੀ ਇਹ ਕਿੱਥੋਂ ਲੈ ਕੇ ਆਏ ਆ ਤੇ ਇਹ ਇਹਨਾਂ ਕਿੱਥੇ ਕਿੱਥੇ ਇਹਨਾਂ ਵਾਰਦਾਤ ਕੀਤੀ ਹੈ।
ਇਹ ਫਿਰੋਜ਼ਪੁਰ ਤੇ ਕਦੇ ਪਰਚੇ ਹੋਏ ਆ ਜੀ ਇਹਨਾਂ ਦੇ?
ਨਹੀਂ, ਆਪਣੇ ਬਠਿੰਡੇ ਦੇ ਖਿਲਾਫ ਪਰਚੇ ਦਰਜ ਹੈਗੇ ਆ, ਫਿਰੋਜ਼ਪੁਰ ਵਾਲੇ ਚੈੱਕ ਕਰ ਰਹੇ ਆ ਅਸੀਂ।